ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmtpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਦੋ ਵੈੜਾਂ ਸੇਲ ਲਈ ਲੈ ਕੇ ਆਏ ਆ। ਇੱਕ ਜਰਸੀ ਹੈਗੀ ਪੰਜਾਬ ਵਾਲੀ, ਇਹਦੇ ਨਾਲ ਤਾਜੀ ਸੂਈ, ਤੇ ਇੱਕ ਆ ਗਈ ਬਾਈ ਜੀ HF ਚ ਕ੍ਰਾਸ। ਦਿੰਨੇ ਆ ਪ੍ਰੋਪਰ ਜਾਣਕਾਰੀ ਪਹਿਲੇ ਨੰਬਰ ਤੋਂ। ਸਕਦੇ ਆ ਬਾਈ ਜੀ, ਪਹਿਲੇ ਨੰਬਰ ਤੇ ਦੂਜਾ ਸੂਆ ਵੈੜ ਸੂਈ ਆ। ਅੱਜ ਤਰੀਕ ਹੋ ਗਈ ਬਾਈ ਜੀ 30, 29 ਤਰੀਕ ਦੀ ਸੂਈ ਵੀ ਆ। ਇਹ ਨਾੜੂਆ ਨੂੜੂਆ ਚੈੱਕ ਕਰੋ, ਬੱਸੇ ਦਾ ਨਾਲ ਹੀ ਆ। ਦੂਜਾ ਸੂਆ, ਥਣ ਲੇਵਾ ਚੈੱਕ ਕਰ ਸਕਦੇ ਆ, ਬਹੁਤ ਸੋਹਣਾ ਥਣ ਲੱਗਿਆ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਆ। ਫਿਕਸ ਜਿਹਾ ਹਵਾਨਾ, ਫੁੱਲ ਹਾਈਟ ਦੇ ਵਿੱਚ, ਸਮੀ ਪਲੀ, ਕਿਸੇ ਪਾਸੇ ਲਿੱਸੀ ਲਾਮੀ ਨਹੀਂ। ਤੇ ਜੇ ਗੱਲ ਕਰੀਏ ਦੁੱਧ ਦੀ ਬਾਈ ਜੀ, ਦੁੱਧ ਜੇ ਕੋਈ ਚੰਗੀ ਸੇਵਾ ਵਾਲਾ ਹੋਇਆ 20 ਕਿਲੋ ਤੋਂ ਬਾਹਰ ਖੁੱਲਾ ਚੋਲੂਗਾ, ਪਰ 20 ਕਿਲੋ ਦੀ ਹੁਣ ਜਿਹੜਾ ਮੇਰਾ ਮਰਜ਼ੀ ਵੀਰ ਲੈ ਜੇ। ਆ ਦੇਖ ਸਕਦੇ ਆ ਵੈੜ ਦਾ ਫੇਸ ਫੂਸ ਬਹੁਤ ਚੰਗਾ, ਪੂਰੀ ਸੀਲ ਠੰਡੀ ਆ। ਲੇਵੇ ਉੱਤੇ ਮਿਲਕ ਵੇਨ ਚੈੱਕ ਕਰ ਸਕਦੇ ਆ, ਬਹੁਤ ਸੋਹਣੀ ਲੱਗੀ ਆ, ਦੇਖ ਸਕਦੇ ਆ। ਰੇਟ ਵਾਜਬ ਹੋਣਗੇ, ਕੋਈ ਬਾਹਲਾ ਰੇਟ ਨਹੀਂਗਾ, ਬਹੁਤ ਘੱਟ ਰੇਟ ਤੇ ਵਹਿੜਾਂ ਦੋ ਸੇਲ ਆ ਇਹ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਜਰਸੀ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰੇ। ਦੋ ਨੰਬਰ ਤੇ ਬਾਈ ਜੀ ਸੂਈ ਸਵਾਈ ਵਹਿੜ, ਇਹ ਸਵੇਰ 4 ਵਜੇ ਦੀ ਸੂਈ ਵੀ ਆ, ਜੇਰ ਪ੍ਰੋਪਰ ਡਨ ਹੈ ਇਹਦੀ। ਹਵਾਨਾ ਚੈੱਕ ਕਰ ਸਕਦੇ ਆ, ਫੁੱਲ ਹਾਈਟ ਦੇ ਵਿੱਚ ਆ। ਫੇਸ ਦੇਖ ਸਕਦੇ ਆ ਵਹਿੜ ਦਾ, ਥਣ ਥੁਣ ਬਹੁਤ ਚੰਗਾ ਲੱਗਿਆ ਦਵਾਈ ਵਾਲਾ, ਪੂਰੀ ਸੀਲ ਠੰਡੀ, ਕੱਦ ਪੂਰਾ ਫੁੱਲ ਆ। ਪਿੱਠ ਪੁੜਾ ਚੈੱਕ ਕਰ ਸਕਦੇ ਆ, ਅਡਰ ਦੇਖ ਸਕਦੇ ਆ, ਕਰਮ ਵਾਲੀ ਦਾ ਬਹੁਤ ਸੋਹਣਾ ਤਿਆਰ ਕੀਤਾ ਇਹਨੇ। ਤੇ ਜੇ ਗੱਲ ਕਰੀਏ ਮਿਲਕ ਕਪੈਸਿਟੀ ਦੀ ਬਾਈ ਜੀ ਇਹਦੀ, ਇਹਨੇ ਦੁੱਧ ਦਿੱਤਾ ਪਹਿਲਾਂ ਵਹਿੜ ਨੇ, ਤੀਜਾ ਸੂਆ ਸੂਈ ਆ, ਦੂਜੇ ਸੂਏ ਵਹਿੜ ਨੇ ਦੁੱਧ ਕੱਢਿਆ ਬਾਈ ਜੀ ਇਹਨੇ, ਮੰਨ ਕੇ ਚੱਲੋ 22 23 ਕਿਲੋ, 24 25 ਕਿਲੋ ਦੁੱਧ ਐ ਕਰੀ ਵਹਿੜ ਖੁੱਲਾ ਚਵਾ ਦੂਗੀ। ਮਗਰ ਬੱਸਾ ਕਰ ਸਕਦੇ ਨਾਲ ਹੀ ਆ ਗਿੱਲਾ ਹਜੇ। ਸੁਬਾਹ ਦੀ ਸੂਈ ਵੀ ਆ, ਥਣ ਦੇਖ ਸਕਦੇ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ, ਲੇਵੇ ਤੇ ਮਿਲਕ ਵੇਨ ਚੈੱਕ ਕਰ ਸਕਦੇ ਆ। ਤੇ ਦੁੱਧ ਬਾਈ ਜੀ ਕੋਈ ਚੰਗੀ ਸੇਵਾ ਵਾਲਾ ਆਇਆ ਕਰੀ 24 25 ਕਿਲੋ ਦੁੱਧ ਖੁੱਲਾ ਚਵਾ ਦੂ ਵਹਿੜ ਕਰਮ ਵਾਲੀ। ਤੜਕੇ 4 ਵਜੇ ਸੂਈ ਆ ਤੇ ਸੁਬਾਹ ਦੇ ਲੇਵੇ ਦੇ ਵਿੱਚ ਜਿਹੜਾ ਬੋਲਾ ਕੱਢਿਆ ਆਪਾਂ 4-5 ਕਿਲੋ ਬੋਲਾ ਕੱਢਤਾ। ਤੁਸੀਂ ਚੈੱਕ ਕਰੋ ਵਹਿੜ ਦਾ ਦੁੱਧ ਪੂਰਾ ਸੰਘਣਾ ਹੋਊ ਇਹਦਾ, ਗਰਮੀ ਗੁਰਮੀ ਵੀ ਘੱਟ ਮੰਨੂਗੀ, ਪੂਰਾ ਵਧੀਆ ਥਣ ਲੱਗਿਆ। ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵੀ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਦੇ ਦੋ ਵਹਿੜਾਂ ਸੇਲ ਲਈ ਲੈ ਕੇ ਆਏ, ਦੋਨਾਂ ਦੀ ਪ੍ਰੋਪਰ ਜਾਣਕਾਰੀ ਤੁਹਾਨੂੰ ਦੇ ਦਿੱਤੀ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਦੋਨਾਂ ਵਹਿੜਾਂ 'ਚ ਕੋਈ ਵੀ ਵਹਿੜ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਸਾਰੇ ਮੇਰੇ ਵੀਰਾਂ ਦਾ ਵੀਡੀਓ ਅੰਤ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਨਵੀਂ ਵੀਡੀਓ ਨਾਲ। Thank you very much.